ਇਹ ਤੁਹਾਡੇ ਸਾਹਮਣੇ ਦਰਿਆ ਤੋਂ ਭਰਿਆ ਚਿੱਟਾ ਪਾਣੀ। ਜੇ ਕਿਸੇ ਨੂੰ ਅਜੇ ਵੀ ਤੁਹਾਡੀ ਪ੍ਰੈਸ 'ਚ ਕੋਈ ਤਸੱਲੀ ਕਰਨਾ ਚਾਹੁੰਦਾ, ਦੁਬਾਰਾ ਫਿਰ ਭਰ ਦਿੰਦੇ ਆ।
ਬਸ ਠੀਕ ਹੈ, thank
ਚਾਰ ਵਾਰੀ ਭਰ ਚੁੱਕਿਆ। ਪਾਣੀ ਦਾ ਹਾਲ ਦੇਖ ਲਓ, 1 ਕਿਲੋਮੀਟਰ ਤੱਕ ਪਾਣੀ ਹੈ।
ਅੱਛਾ, ਬਲੈਕਮੇਲਰ ਕੌਣ ਆ ਜਿਹੜਾ ਤੁਹਾਨੂੰ ਬਲੈਕਮੇਲ ਕਰਦੇ ਨੇ?
ਉਹ ਬਲੈਕਮੇਲਰ ਤੁਹਾਨੂੰ ਪਤਾ ਹੀ ਹੈ ਸਰ, ਲੁਕਿਆ ਹੋਇਆ ਕੋਈ ਕਾਲਾ ਮੋਰਚਾ ਜਿਹੜਾ ਰੱਖਿਆ ਹੋਇਆ ਨਾ, ਉਹਨਾਂ ਦਾ ਕੋਈ ਮਕਸਦ ਪਾਣੀ ਸਾਫ਼ ਕਰਨਾ ਨਹੀਂ ਹੈਗਾ। ਉਹਨਾਂ ਦਾ ਮਕਸਦ ਹੈ ਜਿਹੜੀ ਇੰਡਸਟਰੀ ਉਹਨੂੰ ਪੈਸੇ ਨਹੀਂ ਦਿੰਦੀ, ਉਹਨੂੰ ਸਾਫ਼ ਕਰਨਾ।
ਕਾਲੇ ਮੋਰਚੇ 'ਚ ਹੈ ਕੌਣ ਕੌਣ?
ਲੱਖਾ ਸਿਧਾਣਾ ਹੈ, ਅਮਿਤੋਜ ਮਾਨ ਹੈ ਔਰ ਜਸਕੀਰਤ ਹੁਣੀ, ਸਾਰੇ ਕਾਲੇ ਮੋਰਚਾ ਦਾ ਧੰਦਾ ਹੀ ਫੜ ਲਿਆ, ਇਹ ਧੰਦਾ ਹੀ ਫੜ ਲਿਆ ਵੀ ਬਿਲਕੁਲ ਵੀ ਆਪਾਂ ਉਹ ਕਰਨਾ ਨਹੀਂ। ਅੱਜ ਨਹੀਂ ਦਿਖਾ ਰਹੀ, ਮਤਲਬ ਤੁਹਾਡਾ ਸਵਾਲ ਗਲਤ ਹੈ। ਪੰਜਾਬ ਡਾਇਰ ਐਸੋਸੀਏਸ਼ਨ ਦਾ ਪਾਣੀ 60 ਕਰੋੜ ਰੁਪਇਆ ਸਾਲ ਦਾ ਖਰਚ ਕਰਕੇ ਇਹ ਪਾਣੀ ਸਾਫ਼ ਕਰਦਾ, ਬਿਲਕੁਲ ਪਾਣੀ ਸਾਫ਼ ਹੈ। ਔਰ ਜਿੰਨੇ ਇੱਥੇ ਬਲੈਕਮੇਲਰ ਆਉਂਦੇ ਆ, ਜੋ ਵੀ ਇੱਥੇ ਆਉਂਦਾ, ਉਹ ਸਿਰਫ ਫੋਟੋਆਂ ਕਰਾਉਣ ਆਉਂਦੇ ਆ। ਅਸੀਂ ਸੰਤ ਬਾਬਾ ਸੀਚੇਵਾਲ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇੱਥੇ 600 ਟਨ ਗੋਬਰ ਡੇਲੀ ਪੈ ਰਿਹਾ ਸੀ, ਔਰ ਕਾਫੀ ਹੱਦ ਤੱਕ ਉਹਨਾਂ ਨੇ ਕੰਟਰੋਲ ਕਰ ਲਿਆ।
ਉਹ ਜਾਰੀ ਟਰਾਲੀ ਭਰ ਕੇ, ਉਹ ਦੇਖੋ, ਆਹ ਲੈ ਲਓ, ਲੈ ਲਓ, ਫੋਟੋ ਲੈ ਲਓ।
ਉਹ ਦੇਖੋ, ਉਹ ਗੋਬਰ ਟਰਾਲੀ ਦਿਖਾਓ।
ਦੇਖੋ, ਟਰਾਲੀ ਭਰ ਕੇ ਜਾ ਰਹੀ ਗੋਬਰ ਦੀ ਆ।
ਔਰ ਕਾਫੀ ਉਹ ਸਾਰਾ ਕੁਝ ਹਰ ਚੀਜ਼ ਫੜੋ, ਉਹ ਜਿਹੜਾ ਗੋਬਰ ਆ ਉਹ ਕੱਢ ਦਿੱਤਾ, ਉਹਦੇ ਨਾਲ ਬੁੱਢੇ ਵਾਲਾ ਸਾਫ਼ ਹੋ ਗਿਆ। ਇੰਡਸਟਰੀ ਨੇ ਬਿਲਕੁਲ ਅੱਜ ਤੁਹਾਨੂੰ ਲਾਈਵ ਭਰ ਕੇ ਦਿਖਾਤਾ, ਕਿਉਂਕਿ ਪਾਣੀ ਬਿਲਕੁਲ ਸਾਫ਼ ਹੈ। ਇੰਡਸਟਰੀ ਦਿਨ ਰਾਤ ਮਿਹਨਤ ਕਰ ਰਹੀ ਹੈ। ਅਸੀਂ ਸੰਤ ਬਾਬਾ ਸੀਚੇਵਾਲ ਸਾਹਿਬ ਦਾ ਵੀ ਬੜਾ ਧੰਨਵਾਦ ਕਰਦੇ ਹਾਂ, ਸੰਜੀਵ ਅਰੋੜਾ ਜੀ ਦਾ ਵੀ ਧੰਨਵਾਦ ਕਰਦੇ ਹਾਂ, ਐਮਐਲਏ ਗਰੇਵਾਲ ਭੋਲਾ ਜੀ, ਜਿਹਨਾਂ ਵਿਧਾਨ ਸਭਾ ਕਮੇਟੀ ਬਣਾਈ ਹੈ, ਸੰਜੀਵ ਅਰੋੜਾ ਨੇ ਹਾਈ ਪਾਵਰ ਕਮੇਟੀ ਬਣਾਈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਤੁਹਾਡੇ ਮਾਧਿਅਮ ਦੇ, ਮੀਡੀਅਮ ਦੇ ਮਾਧਿਅਮ ਪੂਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਪਾਣੀ ਸਾਫ਼ ਹੈ।
ਅੱਛਾ, ਬਲੈਕਮੇਲਰ ਕੌਣ ਆ ਜਿਹੜਾ ਤੁਹਾਨੂੰ ਬਲੈਕਮੇਲ ਕਰਦੇ ਨੇ?
ਉਹ ਬਲੈਕਮੇਲਰ ਤੁਹਾਨੂੰ ਪਤਾ ਹੀ ਹੈ ਸਰ, ਲੁਕਿਆ ਹੋਇਆ ਕੋਈ ਕਾਲਾ ਮੋਰਚਾ ਜਿਹੜਾ ਰੱਖਿਆ ਹੋਇਆ ਨਾ, ਉਹਨਾਂ ਦਾ ਕੋਈ ਮਕਸਦ ਪਾਣੀ ਸਾਫ਼ ਕਰਨਾ ਨਹੀਂ ਹੈਗਾ। ਉਹਨਾਂ ਦਾ ਮਕਸਦ ਹੈ ਜਿਹੜੀ ਇੰਡਸਟਰੀ ਉਹਨੂੰ ਪੈਸੇ ਨਹੀਂ ਦਿੰਦੀ, ਉਹਨੂੰ ਸਾਫ਼ ਕਰਨਾ।
ਕਾਲੇ ਮੋਰਚੇ 'ਚ ਹੈ ਕੌਣ ਕੌਣ?
ਲੱਖਾ ਸਿਧਾਣਾ ਹੈ, ਅਮਿਤੋਜ ਮਾਨ ਹੈ ਔਰ ਜਸਕੀਰਤ ਹੁਣੀ, ਸਾਰੇ ਕਾਲੇ ਮੋਰਚਾ ਦਾ ਧੰਦਾ ਹੀ ਫੜ ਲਿਆ, ਇਹ ਧੰਦਾ ਹੀ ਫੜ ਲਿਆ ਵੀ ਬਿਲਕੁਲ ਵੀ ਆਪਾਂ ਉਹ ਕਰਨਾ।
ਇਹ ਬਲਾ ਕੇ ਹਟਦਾ, ਹਟਦਾ ਨਹੀਂ, ਬੜਾ ਜ਼ੁਲਮ ਹੈ।
ਲਾਈਵ ਟੀਡੀਐਸ ਅੱਜ 840 ਹੈ
ਜੀ। ਹੁਣ ਅਗਰ ਗੱਲ ਕਰੀਏ ਸਰ, ਜਿਹੜਾ ਅੱਜ ਪਾਣੀ ਤੁਸੀਂ ਦਿਖਾ ਰਹੇ ਹੋ, ਇਹ ਲਗਾਤਾਰ ਇੱਦਾਂ ਹੀ ਰਹੇਗਾ ਆਉਣ
ਇਹ ਸਵਾਲ ਤੇ ਮੈਂ ਕੀਤਾ ਸੀ, ਮੈਂ ਕਿਹਾ ਤੈਨੂੰ ਪਤਾ ਹੀ ਹੈ।
ਭਾਜੀ, ਅੱਜ ਨਹੀਂ, ਇਹ 3 ਸਾਲਾਂ ਤੋਂ ਪਾਣੀ ਏਦਾਂ ਹੀ ਆ ਰਿਹਾ।
ਵਾਲੇ? ਤੇ ਫਿਰ ਕਾਲਾ ਪਾਣੀ ਕਿੱਥੋਂ ਦਿਖਾਉਂਦੇ ਸੀ ਉਹ?
ਭਾਜੀ, ਕਾਲਾ ਪਾਣੀ ਤੇ ਲੋਕ ਉੱਪਰ ਤੁਹਾਨੂੰ ਦਿਖਾਇਆ ਅੱਜ ਲਾਈਵ ਟੈਸਟ ਕਰਕੇ ਵੀ ਜੇ ਥੱਲੇ ਸਲੱਜ ਦਿਖੂਗੀ, ਕਾਲੀ ਟੇਪ ਗਲਾਸ ਦੇ ਲਾਈ ਤਾਂ ਪਾਣੀ ਕਾਲਾ ਦਿਖੂਗਾ, ਉਹਦੀ ਸਲੱਜ ਸਾਫ਼ ਹੋ ਜੂ, ਪਾਣੀ ਸਾਫ਼ ਹੋ ਜੂ।
ਹਾਂ ਬਿਲਕੁਲ, ਮਤਲਬ ਟੇਪ ਲਾ ਕੇ ਉਹਨੂੰ ਦਿਖਾਇਆ ਜਾਂਦਾ, ਦਰਸਾਇਆ ਜਾਂਦਾ।
ਬਿਲਕੁਲ ਥੱਲੋਂ ਸਲੱਜ ਆਏ ਦੇ ਥੱਲੇ, ਉਹ ਕਈ 50 ਸਾਲ ਤੋਂ ਨਾਲਾ ਚੱਲਦਾ।
ਤੁਹਾਡੇ ਸਾਹਮਣੇ ਜਿੱਥੇ ਜਿੱਥੇ ਡਾਇੰਗ ਇੰਡਸਟਰੀ ਹੈ, 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਤਾਜਪੁਰ ਰੋਡ ਤੇ ਓਪਨ ਤੁਹਾਡੇ ਸਾਹਮਣੇ ਦਰਿਆ ਦੇ ਵਿੱਚੋਂ ਪਾਣੀ ਭਰਿਆ ਹੈ। ਔਰ ਤੁਸੀਂ ਇਸ ਚੀਜ਼ ਦੇ ਆਪ ਗਵਾਹ ਹੋ, ਪ੍ਰੈਸ ਵਾਲੇ, ਤੁਹਾਡੇ ਸਾਹਮਣੇ ਪਾਣੀ ਭਰਿਆ ਵੀ ਕਿਸ ਤਰ੍ਹਾਂ ਪਾਣੀ ਸਫੇਦ ਹੈ। ਔਰ ਸਾਡੀ ਡਾਇੰਗ ਇੰਡਸਟਰੀ ਜਿਹੜੀ ਹਰ ਮਹੀਨੇ 5 ਕਰੋੜ ਰੁਪਈਆ ਸਾਫ਼ ਕਰਨ ਦਾ ਲਾਉਂਦੇ ਨੇ ਸੀਟੀਪੀ ਜਿਹੜੇ ਸਾਡੇ ਲੱਗੇ ਨੇ ਡਾਇੰਗ ਇੰਡਸਟਰੀ ਦੇ, ਚਾਹੇ ਉਹ ਹੈਗੀ ਹੈ ਬਹਾਦਰ ਕੇ ਰੋਡ, ਚਾਹੇ ਫੋਕਲ ਪੁਆਇੰਟ ਦੀ, ਚਾਹੇ ਤਾਜਪੁਰ ਰੋਡ ਦੀ ਹੈ। ਲੇਕਿਨ ਕੁਝ ਲੋਕ ਜਿਹੜੇ ਉਹ ਗੁੰਮਰਾਹ ਕਰਦੇ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਜਿਹੜਾ ਡਾਇੰਗ ਇੰਡਸਟਰੀ ਨੇ ਪਾਣੀ ਬੁੱਢਾ ਦਰਿਆ ਖਰਾਬ ਕੀਤਾ ਹੈ, ਜਦ ਕਿ ਬਿਲਕੁਲ ਗਲਤ ਹੈ। ਕੋਈ ਵੀ ਐਨਜੀਓ ਟੀਮ ਹੈ, ਕੋਈ ਵੀ ਸ਼ਹਿਰ ਦਾ ਵਾਸੀ ਹੈ, ਉਹ ਆ ਕੇ ਸਾਨੂੰ ਮਿਲੇ, ਅਸੀਂ ਉਹਦੀ ਤਸੱਲੀ ਕਰਾਵਾਂਗੇ ਵੀ ਅਸੀਂ ਪਾਣੀ ਸਾਫ਼ ਕਰਦੇ ਹਾਂ ਕਿ ਨਹੀਂ। ਅਸੀਂ ਉਹਨੂੰ ਪਲਾਂਟ ਜਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇੱਥੇ ਲੱਖਾਂ ਰੁਪਏ ਦੇ ਜਿਹੜੇ ਬਿਜਲੀ ਦੇ ਬਿੱਲ ਔਰ ਕੈਮੀਕਲ ਕਿੱਦਾਂ ਕਰੋੜਾਂ ਰੁਪਇਆਂ ਦੇ ਲਾ ਕੇ ਪਾਣੀ ਨੂੰ ਜਿਹੜਾ ਟਰੀਟਡ ਕਰਦੇ ਆ।
ਤੁਹਾਡੇ ਸਾਹਮਣੇ ਪਾਣੀ ਤੁਸੀਂ ਦੇਖਿਆ ਸਾਰਿਆਂ ਨੇ ਕਿਸ ਤਰ੍ਹਾਂ ਵਾਈਟ ਗਲਾਸ ਭਰ ਕੇ ਤੁਹਾਨੂੰ ਭਰ ਭਰ ਕੇ ਦਰਿਆ ਦੇ ਵਿੱਚੋਂ ਦਿਖਾਏ। ਅਸੀਂ ਕੋਈ ਇੱਥੇ ਟੈਂਕਰ ਤੇ ਪਾਏ ਨਹੀਂ। ਹੁਣ ਤੁਹਾਡੇ ਸਾਹਮਣੇ ਡੈਂਗ ਇੰਡਸਟਰੀ ਵੀ ਸਾਰੀ ਚੱਲਦੀ ਪਈ ਹੈ, ਪਾਣੀ ਚਿੱਟਾ ਹੈ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹਨੂੰ ਗੁੰਮਰਾਹ ਕਰਨ ਦੀ ਖਾਤਰ ਆ ਕੇ ਤੁਸੀਂ ਅਗਰ ਐਨੇ ਹਮਾਇਤੀ ਹੈਗੇ ਹੋ ਲੋਕਾਂ ਦੇ, ਤੇ ਆ ਕੇ ਨਾਲ ਕੰਮ ਕਰੋ ਇਹਨੂੰ ਸਾਫ਼ ਕਰਨ ਵਿੱਚ। ਸੰਤ ਸੀਚੇਵਾਲ ਜੀ ਜਿਹੜੇ ਐਮਪੀ ਨੇ, ਉਹ ਵਿਚਾਰੇ ਰਾਤ ਦਿਨ ਇੱਥੇ ਸੇਵਾ ਕਰਦੇ ਨੇ, ਲੱਗੇ ਨੇ, ਠੰਡ ਦੇ ਵਿੱਚ ਆਪ ਘੁੰਮਦੇ ਨੇ ਘਰ ਬਾਰ ਛੱਡ ਕੇ। ਵੀ ਤੁਸੀਂ ਉਹਨਾਂ ਨੂੰ ਸੀਚੇਵਾਲ ਜੀ ਤੋਂ ਕੁਝ ਸਿੱਖੋ, ਉਹਨਾਂ ਦੀ ਸੇਵਾ ਕਰੋ, ਦਰਿਆ ਨੂੰ ਸਾਫ਼ ਕਰੋ।
ਉਹ ਤੇਰਾ ਕਿੱਥੋਂ ਆ ਜਾਣਾ ਸਾਰਾ ਸੈਂਟਰ ਫਰੇਮ ਆ।
ਕਿੰਨਾ ਤੱਕ ਉਹਨਾਂ ਨੇ ਦਰਿਆ ਸਾਫ਼ ਕੀਤਾ। ਔਰ ਇਹਦੇ ਵਿੱਚ ਥੱਲੇ ਹੈਗੀ ਕਾਲੇ ਰੰਗ ਦੀ ਗਾਬ, ਜਿਹੜੀ ਕਾਲੇ ਰੰਗ ਦੀ ਗਾਬ ਏ ਉਹ ਕਿੰਨੇ ਸਾਲਾਂ ਤੋਂ ਵਿੱਚ ਪਈ ਏ, ਵਿੱਚ 5-5 ਫੁੱਟ ਦੇ 7-7 ਫੁੱਟ ਗਾਬ ਏ। ਉਹ ਗਾਬ ਕਾਲੀ ਕੱਢੋਗੇ ਤੇ ਪਾਣੀ ਚਿੱਟਾ ਲੱਗੇਗਾ। ਇਹਦੇ ਤੇ ਪੈਸਾ ਲੱਗਣ ਵਾਲਾ, ਸਰਕਾਰ ਲੱਗੀ ਹੋਈ ਹੈ ਇਸ ਕੰਮ ਦੇ ਮਗਰ ਔਰ ਪ੍ਰਪੋਜ਼ਲਾਂ ਬਣ ਰਹੀ ਹੈ। ਮੇਰਾ ਖਿਆਲ ਇਹਦਾ ਹੱਲ ਜਿਹੜਾ ਸਰਕਾਰ ਜਲਦੀ ਕਰ ਦੇ।
ਸਰ, ਫਿਰ ਜਿਹੜਾ ਕਾਲਾ ਪਾਣੀ ਦਿਖਾਉਂਦੇ ਕੀ ਹੈਗਾ?
ਇਹ ਸਾਰੇ ਸ਼ਹਿਰ ਦਾ ਪਾਣੀ ਹੈ, ਇਹਦੇ ਵਿੱਚ ਡੈਰੀ ਵਾਲਿਆਂ ਦਾ ਮੰਗਿਆ ਤੇ ਜੀ ਡੈਰੀ ਵਾਲਿਆਂ ਦਾ ਗੋਬਰ ਆ ਰਿਹਾ ਹੈ। ਸ਼ਹਿਰ ਇੰਡਸਟਰੀ ਘਰ ਘਰ ਲੱਗੀ ਹੋਈ ਸ਼ਹਿਰ ਦੇ ਵਿੱਚ, ਐਡਾ ਪੁਰਾਣਾ ਸ਼ਹਿਰ ਹੈ, 55 ਲੱਖ ਦੀ ਆਬਾਦੀ ਇੱਥੇ, ਪਾਣੀ ਤਾਂ ਸਾਰੇ ਸ਼ਹਿਰ ਦਾ ਆਉਂਦਾ। BOD COD ਸਾਡਾ ਦੇਖ ਲਓ ਇੱਥੇ ਕੀ ਹੈ, 1 ਕਿਲੋਮੀਟਰ ਤੋਂ ਡਾਇੰਗ ਇੰਡਸਟਰੀ ਤੋਂ ਵੱਧ ਦੇਖ ਲਓ ਕਿੰਨਾ ਮਾੜਾ ਹਾਲ ਹੋ ਜਾਂਦਾ। ਇਹ ਤੇ ਸਾਡਾ ਪਾਣੀ ਜਿਹੜਾ ਉਹਨੂੰ ਡਿਲੂਟ ਕਰਕੇ ਸਾਫ਼ ਕਰਦਾ ਪਾਣੀ।
ਮਤਲਬ ਡਾਈਂਗ ਇੰਡਸਟਰੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਜੀ।
ਬਦਨਾਮ ਕਰਨ ਦੀ ਸਾਜ਼ਿਸ਼ ਹੈ। ਡੈਂਗ ਇੰਡਸਟਰੀ ਤੋਂ ਪਤਾ ਨਹੀਂ ਕੀ ਚਾਹੁੰਦੇ ਜਿਹੜੇ ਡੈਂਗ ਇੰਡਸਟਰੀ ਦੇ, ਵੀ ਤੁਸੀਂ ਆ ਕੇ ਹੈਲਪ ਕਰੋ, ਅਗਰ ਦਰਿਆ ਦੇ ਹਮਾਇਤੀ ਹੋ ਪਾਣੀ ਸਾਫ਼ ਦੇ, ਆ ਕੇ ਸੀਚੇਵਾਲ ਦੇ ਨਾਲ ਲੱਗ ਜਾਓ, ਸੇਵਾ ਕਰੋ ਇੱਥੇ ਰਾਤ ਦਿਨ ਜਿਹੜੇ ਵਿਹਲੇ ਹੈਗੇ ਕੰਮ ਕਰਨ ਲਈ, ਉਹ ਨਹੀਂ ਕਰਦੇ, ਬਲੈਕਮੇਲਰ ਤੇ ਕੰਮ ਕਰਨ ਤੇ ਲੱਗੇ ਹੋਏ ਨੇ, ਉਹਦਾ ਕੀ ਫਾਇਦਾ ਹੈ ਯਾਰ?
ਕੌਣ ਕਰਦਾ? ਕੌਣ ਬਲੈਕਮੇਲ ਕੌਣ ਕਰਦਾ? ਬਲੈਕ ਹੈ ਕੌਣ ਹੈ ਬਲੈਕਮੇਲਰ? ਹੈ ਕੌਣ ਹੈ ਬਲੈਕਮੇਲਰ?
ਤੁਸੀਂ ਰੋਜ਼ਾਨਾ ਅਖਬਾਰਾਂ 'ਚ ਪੜ੍ਹਦੇ ਹੋ, ਤੁਹਾਨੂੰ ਖੁਦ ਪਤਾ, ਮੇਰੇ ਮੂੰਹ ਤੋਂ ਕਿਉਂ ਬੁਲਵਾਉਂਦੇ ਹੋ ਤੁਸੀਂ? ਮੈਂ ਤੇ ਕਲੀਅਰ ਗੱਲ ਕਰਨ ਵਾਲਾ ਬੰਦਾ, ਤੁਹਾਨੂੰ ਸਾਡੇ ਤੋਂ ਜ਼ਿਆਦਾ ਤੁਹਾਨੂੰ ਪਤਾ, ਮੇਰੇ ਤੋਂ ਨਾ ਬੁਲਾਓ, ਤੁਸੀਂ ਦੱਸੋ ਕਿਹੜੇ ਨੇ, ਤੁਹਾਨੂੰ ਪਤਾ ਹੀ ਹੈ।
ਦੱਸੋ ਫਿਰ।
ਇਸ ਕਰਕੇ ਗੱਲ ਹੈ ਕਿ ਤੁਸੀਂ ਸਾਡੀ ਪ੍ਰੈਸ ਵਾਲਿਆਂ ਨੂੰ ਇਹੀ ਮੇਰੀ ਹੱਥ ਜੋੜ ਕੇ ਅਪੀਲ ਹੈ, ਤੁਹਾਡਾ thanks ਵੀ ਕਰਦੇ ਆ, ਤੁਸੀਂ ਆ ਕੇ ਲੋਕਾਂ ਨੂੰ ਦੱਸਣਾ।
ਲੋਕਾਂ ਤੋਂ ਕਿਸ ਤਰ੍ਹਾਂ ਸਹਿਯੋਗ ਦੀ ਮੰਗ ਕਰਦੇ ਹੋ ਆਪ?
ਲੋਕਾਂ ਤੋਂ ਸਹਿਯੋਗ ਦੀ ਮੰਗ ਇਹੀ ਕਰਦੇ ਆ ਵੀ ਇਹਨਾਂ ਦੇ ਮਗਰ ਨਾ ਲੱਗੋ। ਇਹ ਬਲੈਕਮੇਲਰ ਲੋਕ ਦੇ ਜਿਹੜੇ ਨੇ ਖਰਾਬ ਕਰਦੇ ਲੋਕਾਂ ਨੂੰ, ਡਾਈਂਗ ਇੰਡਸਟਰੀ ਦੇ ਖਿਲਾਫ ਭੜਕਾਉਂਦੇ ਨੇ, ਇਹਨਾਂ ਦੇ ਮਗਰ ਨਾ ਲੱਗੋ, ਬਲਕਿ ਉਹਨਾਂ ਨੂੰ ਇਹ ਕਹੋ ਵੀ ਤੁਸੀਂ ਵੀ ਜਾ ਕੇ ਦਰਿਆ ਸਾਫ਼ ਕਰਨਾ ਸੀਚੇਵਾਲ ਦਾ ਸਾਥ ਦਿਓ। ਇਹ 'ਚ ਡੈਂਗ ਇੰਡਸਟਰੀ ਦਾ ਕੋਈ ਦੋਸ਼ ਨਹੀਂ। ਅਗਰ ਕਿਸੇ ਦੇਸ਼ ਵਾਸੀ ਨੂੰ ਇਹ ਲੱਗਦਾ ਵੀ ਡਾਈਂਗ ਇੰਡਸਟਰੀ ਨੇ ਪਾਣੀ ਖਰਾਬ ਕੀਤਾ, ਆ ਕੇ ਮੈਨੂੰ ਮਿਲੋ, ਮੈਂ ਉਹਦੀ ਤਸੱਲੀ ਕਰਾਉਣਾ ਵੀ ਅਸੀਂ ਸਾਫ਼ ਕਰ ਦਿਆਂਗੇ, ਇਹ ਪਾਣੀ ਖਰਾਬ ਕਰਦੇ ਆ, ਬਾਤ ਖਰਾਬ ਹੈ।
स्विमिंग पूल का पानी हमेशा नीली टाइल के नीचे होता है। आपको कोई ब्लैक टाइल देखी है आपने?
ਉਹ ਕਾਕਾ
ब्लैक टाइल करके देखो, पानी ऊपर से ब्लैक नजर आएगा कि पानी के जो रिफ्लेक्टिव इंडेक्स है वो अपना रोल प्ले करेगा करेगा। अभी आपने बीकर में देखा, नीचे से ब्लैक कर दिया तो ऊपर से ब्लैक नजर आ रहा है। ये सिंपल सा ये फार्मूला है। पैरामीटर की बात है, कैंसर हम कर ही नहीं सकते, अनट्रीटेड पानी में हमारा हैवी मेटल नहीं है। ट्रीटेड तो
मतलब कैंसर का जिम्मेवार तो आपको ठहराया जा रहा है।
या कोई प्रूफ तो होगा, पर अनट्रीटेड पानी में हैवी मेटल नहीं है, कैंसर हैवी मेटल से होता है। सारे केमिकल है, ZDHC है, zero discharge for hazardous chemical, सारे के सारे केमिकल।
पर कई डाइंग ऐसी हैं जो पानी भी छोड़ती हैं लेकिन उनके पास कुछ भी नहीं होता।
मैं बात कर रहा हूँ कि हमारा अनट्रीटेड पानी से भी कैंसर नहीं हो सकता, ट्रीटेड तो छोड़ दो, ट्रीटेड तो छोड़ दो, अनट्रीटेड पानी से नहीं हो सकता। और जहाँ तक ये डाइंग छोड़ने वाली बात है, यहाँ से 2 किलोमीटर चले जाओ, एक भी आउटलेट दिखा दो, पानी आएगा तो नाली से पाइप से ही आएगा, एक पाइप दिखा दो।
जॉन्डिस हमारे हो नहीं सकता, जॉन्डिस हमेशा ह्यूमन बेस से होता है, तो सिंपल बात है।